ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਵਿਖਾਉਣਾ ਵਾ ਵੀ ਗੱਡੀ ਤੁਹਾਨੂੰ ਵਿਖਾਉਣੀ ਆ, ਇਹ ਸੇਲ ਆ ਗੱਡੀ। ਤੇ ਆਜੋ ਬਾਬੇ ਨਾਲ ਕਰਦੇ ਆ ਗੱਲ ਤੇ ਕੀ ਇਹਦਾ ਕਿੰਨੀ ਪਾਰਸਿੰਗ, ਕੀ ਹਿਸਾਬ ਕਿਤਾਬ ਇਹ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ ਜੀ, ਕੀ ਹਾਲ ਚਾਲ ਜੀ?
ਹਾਂ ਵਧੀਆ। ਬਾਬਾ ਜੀ ਉਹਨਾਂ ਨੇ ਨਾ ਗੱਡੀ ਆਂਦੀ ਸੀ ਮਤਲਬ ਕਿ ਵੇਚਣ ਵਾਸਤੇ, ਅੱਗੇ ਵੀ ਲੈ ਕੇ ਵੇਚ ਲੈਂਦੇ ਆ।
ਠੀਕ ਹੈ, ਠੀਕ ਹੈ।
ਤੇ ਗੱਡੀ ਸਾਨੂੰ ਬਹੁਤ ਮਤਲਬ ਕਿ ਚੰਗੀ ਲੱਗੀ ਤੇ ਮੈਂ ਕਿਹਾ ਵੀਡੀਓ ਪਾਈਏ।
ਠੀਕ ਹੈ, ਠੀਕ ਹੈ।
ਇਹ ਆਂਦੇ ਨਹੀਂ ਹਾਲੇ ਚਲਾਉਣੀ, ਦਸ ਦਿਨ ਫਿਰ ਵੇਚਣੀ ਆ।
ਠੀਕ ਹੈ।
ਗੱਡੀ ਸਾਫ਼ ਬਹੁਤ ਜ਼ਿਆਦੀ ਆ। ਬੰਦੇ ਕੈਨੇਡਾ ਪੱਕੇ ਆ, ਮਤਲਬ ਕਿ ਜਦੋਂ ਆਉਂਦੇ ਆ ਕੋਈ ਦਸ ਵੀਹ ਦਿਨ ਮੈਂ ਗੱਡੀ ਚਲਾਉਂਦੇ।
ਹਾਂਜੀ ਹਾਂਜੀ।
ਗੱਡੀ ਦਾ ਇੰਜਣ ਬਹੁਤ ਵਧੀਆ ਵਾ। ਸਪਾਰੀ ਆ ਬਾਬਾ ਜੀ?
ਹਾਂਜੀ ਹਾਂਜੀ।
ਆ ਸਪਾਰੀ ਆ। ਆ ਕੇ ਕੋਈ ਵੇਖ ਕੇ ਫਿਰ ਖੜੇ, ਕਿਉਂਕਿ ਮੈਨੂੰ ਤੇ ਬਹੁਤ ਜ਼ਿਆਦਾ ਚੰਗੀ ਲੱਗੀ, ਮੈਂ ਚਲਾਈ ਵੀ, ਇੰਜਣ ਵੀ ਬਹੁਤ ਵਧੀਆ।
ਤੇ ਕਿੰਨਾ ਮਾਡਲ ਏ?
ਦੋ ਹਜ਼ਾਰ ਅੱਠ ਮਾਡਲ।
ਦੋ ਹਜ਼ਾਰ ਅੱਠ ਮਾਡਲ।
ਦੋ ਹਜ਼ਾਰ ਅੱਠ ਮਾਡਲ,
ਬਾਕੀ ਦੂਜਾ ਨੰਬਰ ਇੱਕ ਹੋਰ ਜੇ, ਗੱਡੀ ਦਾ ਨੰਬਰ ਬੜਾ ਲੱਕੀ, ਚੌਦਾਂ ਚੌਦਾਂ
ਨੰਬਰ ਵਿਖਾ ਲਓ ਆ, ਚੌਦਾਂ
ਚੌਦਾਂ ਚੌਦਾਂ। ਠੀਕ
ਚੌਦਾਂ ਚੌਦਾਂ
ਚੌਦਾਂ ਨੰਬਰ
ਹੈ, ਠੀਕ। ਆ ਵੇਖੋ।
ਨੰਬਰ ਬਹੁਤ, ਹਰਿਆਣੇ ਦਾ ਨੰਬਰ ਚੌਦਾਂ ਚੌਦਾਂ ਨੰਬਰ ਆ।
ਆ, ਬਹੁਤ ਟੌਪ ਦਾ।
ਹਾਂਜੀ ਹਾਂਜੀ।
ਗੱਡੀ ਬਹੁਤ ਜ਼ਿਆਦਾ ਮਤਲਬ ਕਿ ਸਾਫ਼ ਆ ਕੇ ਇੱਕ ਗੱਡੀ ਸਾਰੀ ਵਿਖਾ ਲਓ ਅੰਦਰੋਂ ਬਾਹਰੋਂ।
ਗੱਡੀ ਸਾਰੀ ਵਿਖਾ ਦਿੰਦੇ, ਖੋਲ ਕੇ ਤੁਹਾਨੂੰ ਵਿਖਾਉਂਦੇ ਆ।
ਇਹ ਵੀ ਐ ਚਲਾਈ ਦੀ ਨਾ ਜਦੋਂ ਤੇ ਫਿਰ ਪਤਾ ਲੱਗਦਾ ਗੱਡੀ ਹੈ। ਚਲਾ ਕੇ ਵੇਖੇ ਭੈਣ ਭਰਾ, ਫੇਰ ਬਾਅਦ ਚੋਂ ਖੜੇ।
ਆ ਖੋਲ, ਆ ਅੰਦਰੋਂ ਵਿਖਾ ਲਓ ਸਾਰੀ
ਇਹ ਪਾਸੇ
ਚਲਾ ਕੇ
ਇਹ ਅੰਦਰੋਂ
ਆਹ ਵੇਖੋ, ਤੁਹਾਨੂੰ ਅੰਦਰੋਂ ਗੱਡੀ ਵਿਖਾਉਂਦੇ ਆ।
ਚਲਾ ਕੇ ਵੇਖੇ।
ਐ ਗੱਡੀ ਬੜੇ ਸ਼ੌਂਕ ਨਾਲ ਬੰਦਿਆਂ ਰੱਖੀ।
ਹਾਂਜੀ ਹਾਂਜੀ। ਸੀਟਾਂ ਸੂਟਾਂ ਸਾਰੀਆਂ ਓਕੇ ਆ, ਐ ਵਧੀਆ ਵਾ।
ਟਾਇਰ ਟੂਰ ਵੀ ਬਿਲਕੁਲ ਓਕੇ ਆ।
ਤੇ ਆ ਵੀ ਖੋਲ,
ਆ ਟਾਇਰ ਟੂਰ ਵਿਖਾ ਲਓ।
ਤੇ ਬਾਬਾ ਜੀ ਕੀ ਕੀਮਤ ਕਰ ਦੇਣੀ ਹੈ ਜੀ?
ਜਦੋਂ ਭਾਣਾ ਹੀ ਤੇ
ਕੋਈ ਜਾਇਜ਼ ਜਿਹਾ ਬਸ ਥੋੜਾ ਜਿਹਾ ਹੀ ਮੁਨਾਫਾ।
ਹੂੰ ਥੋੜਾ ਜਿਹਾ ਕਰ ਮੁਨਾਫਾ ਲੈ ਲਾ ਥੋੜਾ ਜਿਹਾ ਜਾਇਜ਼ ਜਾਇਜ਼। ਕੀ ਰੇਟ ਕਰਨਾ?
ਦੱਸ ਦੇ।
ਇੱਕ ਸੱਤਰ ਦੀ ਦੇ ਦੇਣੀ।
ਇੱਕ ਸੱਤਰ ਦੀ ਆਂਦੇ ਆ, ਬਾਕੀ ਮਾਨਤਾਨ ਹੋ ਜਾਊਗਾ, ਫੁੱਲ ਹੋਊ ਮਾਨਤਾਨ, ਫੁੱਲ ਹੋਊ ਮਾਨ।
ਠੀਕ ਆ, ਠੀਕ ਆ। ਇੱਕ ਲੱਖ ਸੱਤਰ ਹਜ਼ਾਰ ਦੀ ਆ ਤੇ ਗੱਡੀ ਦੇ
ਪਰ ਗੱਡੀ ਚੰਗੀ।
ਤੇ
ਚੌਵੇਂ ਟਾਇਰ ਓਕੇ ਆ,
ਟਾਇਰ ਚਾਰੇ ਨਵੇਂ, ਪੰਜੇ ਟਾਇਰ।
ਕਾਗਜ਼ ਕਾਗਜ਼ ਪੱਤਰ ਸਭ ਕੁਝ ਓਕੇ।
ਨਵੇਂ ਟਾਇਰ ਆ। ਤੇ ਕਾਗਜ਼ ਕੂਗਜ਼ ਓਕੇ ਨਾ ਬਾਬਾ ਜੀ?
ਹਾਂਜੀ ਹਾਂਜੀ।
ਐ ਸਾਰੇ।
ਚੌਵੇਂ ਟਾਇਰ ਵਧੀਆ ਨਵੇਂ ਆ ਸਾਰੇ।
ਹਾਂ,
ਤੇ ਗੱਡੀ ਦਾ ਰੰਗ ਵੇਖ ਲਓ ਤੁਸੀਂ, ਸਭ ਵੇਖ ਲਓ ਗੱਡੀ।
ਗੱਡੀ ਬਹੁਤ ਚੰਗੀ।
ਤੇ ਤੁਹਾਨੂੰ ਇਧਰੋਂ ਵਿਖਾਣੇ ਆ, ਪਰਲੇ ਟਾਇਰ ਹੀ ਵਿਖਾਣੇ ਆ।
ਸਾਰੇ ਪਾਸਿਓਂ ਵਿਖਾ ਦੋ ਬਾੜ ਸਾਹਿਬ, ਬਹੁਤ ਚੰਗੀ ਗੱਡੀ।
ਆਹ ਵੇਖੋ ਟਾਇਰ, ਚੌਵੇਂ ਟਾਇਰ ਇੱਕੋ ਵਧੀਆ।
ਇਧਰਲੇ ਪਾਸਿਓਂ ਵੀ, ਪਿਛਲੇ ਟਾਇਰ ਵੀ ਸਾਰੇ ਨਵੇਂ,
ਪਿਛਲੇ ਬੰਨੇ ਬਣਾ।
ਪਿਛਲੇ ਬੰਨੇ ਤੁਹਾਨੂੰ ਵਿਖਾਣੇ।
ਗੱਡੀ ਬਹੁਤ ਜ਼ਿਆਦਾ ਚੰਗੀ, ਬਾਬਾ ਦੇ ਅੰਦਰ ਰਹਿੰਦੀ ਹਲੇ ਚਾਰ ਦਿਨ ਨਾਲ ਚਲਾਈਏ,
ਨਵੇਂ ਟਾਇਰ ਆ।
ਠੀਕ ਹੈ, ਠੀਕ। ਇਹ ਆਹ ਵੇਖੋ, ਆਹ ਵੇਖੋ ਗੱਡੀ ਵੱਡੀ ਆ।
ਪਰ ਮੈਂ ਭੈਣ ਭਰਾ ਖੜੂਗਾ ਯਾਦ ਕਰ। ਚੱਲ ਬਾਬਾ ਆਹ ਭਲਾ।
ਠੀਕ ਹੈ।